ਸਰਪੰਚ ਸਾਹਿਬ, ਝੋਨੇ ਦੀ ਜਿਹੜੀ ਬਿਜਾਈ ਆ ਨਾ, ਲਵਾਈ ਆ, ਜੋਰਾਂ ਸ਼ੋਰਾਂ ਨਾਲ ਚੱਲ ਰਹੀ ਆ ਤੇ ਤੁਹਾਡੇ ਪਾਣੀ ਆ ਰਿਹਾ, ਮੋਘਾ ਚੱਲ ਰਿਹਾ, ਤੇ ਫਿਰ ਮੁਸ਼ਕਲ ਕੀ ਆ ਰਹੀ ਹੈ?
ਮੈਂ ਸੁਖਦੇਵ ਸਿੰਘ ਸਰਪੰਚ, ਪਿੰਡ ਮਣਕਿਆਂ ਵਾਲੀ, ਜ਼ਿਲ੍ਹਾ ਫਿਰੋਜ਼ਪੁਰ, ਬਲਾਕ ਜੀਰਾ। ਅਸੀਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਬਹੁਤ ਅਸੀਂ ਉਹਦੇ ਤੇ ਸੰਤੁਸ਼ਟ ਹਾਂ, ਜਿਹੜਾ ਸਾਨੂੰ 1 ਤਰੀਕ ਨੂੰ ਫੈਸਲਾ ਤਰੀਕ ਦਿੱਤੀ ਸੀ ਫਿਰੋਜ਼ਪੁਰ ਜ਼ਿਲ੍ਹੇ ਨੂੰ ਪਾਣੀ ਵਾਸਤੇ। ਅਸੀਂ 2 ਤਰੀਕ ਨੂੰ ਜੋ ਲਿਫਟ ਪੰਪ ਮਣਕਿਆਂ ਵਾਲੀ ਨੂੰ ਲੱਗੇ ਹੋਏ ਹਨ, ਪਾਈਪ ਲਾਈਨਾਂ ਪਈਆਂ ਹੋਈਆਂ, ਸਾਰੇ ਰਕਬੇ ਨੂੰ ਪਾਣੀ ਲੱਗ ਰਿਹਾ। ਤੇ ਕਾਰਨ ਇਹ ਆ ਵੀ ਕੁਛ ਰਕਬਾ ਸਾਡਾ ਜਿਹੜਾ ਰਹਿੰਦਾ ਸਿੱਧਵਾਂ ਬੇਟ ਦੇ ਵਿੱਚ, ਅਸੀਂ ਉਹਨੂੰ ਆਂਹਦੇ ਵੀ ਉਹ ਵੀ ਸਾਡਾ ਸ਼ਿਫਟ ਹੋ ਕੇ ਇੱਧਰ ਕੀਤਾ ਜਾਵੇ। ਅਸੀਂ ਜੋ ਸਾਡਾ ਨਗਰ ਆ, ਪੰਚਾਇਤ ਆ, ਸਾਡੀ ਕਮੇਟੀ ਆ, ਉਹ ਬਿਲਕੁਲ ਸਹਿਮਤ ਆ। ਲਿਖਤੀ ਰੂਪ 'ਚ ਮਤੇ ਪਾ ਕੇ ਕਮੇਟੀ ਨੇ ਕੇਸ ਦੇ ਵਿੱਚ ਲਾਏ ਆ ਕਿ ਇਸ ਦੀ ਸਾਡੀ ਸਿਰਫ ਫੈਸਲਾ ਹੋ ਚੁੱਕਾ ਤੇ ਮਨਜ਼ੂਰੀ ਮਿਲਣੀ ਬਾਕੀ ਆ। ਜੋ ਅਸੀਂ ਇਹ ਵੀ ਕਹਿੰਦੇ ਆ ਵੀ ਸਾਨੂੰ ਨਾ ਕੋਈ ਪਾਈਪਲਾਈਨ ਦੀ ਲੋੜ, ਪਾਈਪਾਂ ਵੀ ਪੈ ਚੁੱਕੀਆਂ, ਮੋਗੇ ਵੀ ਨਾ ਕੋਈ ਵੱਡਾ ਕਰਨ ਦੀ ਲੋੜ ਆ, ਉਹ ਉਹੀ
ਸਰ, ਤੁਹਾਡਾ ਮਤਲਬ ਇਹ ਆ, ਸਮੱਸਿਆ ਤੁਹਾਡੀ ਕਿ ਤੁਹਾਨੂੰ ਮਨਜ਼ੂਰੀ ਨਹੀਂ ਮਿਲਦੀ ਜਿਹੜੀ ਕੁਛ ਰਕਬਾ ਰਹਿ ਰਿਹਾ।
ਹਾਂ, ਮਨਜ਼ੂਰੀ ਨਹੀਂ ਮਿਲ ਰਹੀ।
ਉਹ ਅਫਸਰ ਖਰਾਬ ਕਰਦੇ ਪਏ ਆ।
ਉਹ ਅਫਸਰਸ਼ਾਹ ਮਤਲਬ ਸਾਨੂੰ ਖਰਾਬ ਕਰ ਰਹੇ ਆ। ਤੇ ਸਾਡਾ ਮਤਲਬ ਨਾ ਅਸੀਂ ਡਿਮਾਂਡ ਕੋਈ ਨਵੀਂ ਲਾਈਨ ਦੀ ਸਾਡੇ ਕੋਲ ਹੈਗੀ, ਸਾਡਾ ਰਕਬਾ ਮਤਲਬ ਚੱਲ ਰਿਹਾ ਪਾਣੀ ਵਿੱਚ ਦੀ, ਪਾਈਪਾਂ ਲਾਈਨ ਪੈ ਚੁੱਕੀਆਂ ਤੇ ਸਾਨੂੰ ਅਸੀਂ ਦੁਬਾਰਾ ਮਤਲਬ ਕੋਈ ਮਤਲਬ ਪਾਈਪਲਾਈਨ ਦੀ ਸਾਨੂੰ ਜ਼ਰੂਰਤ ਨਹੀਂ ਤੇ ਸਾਡਾ ਮਤਲਬ ਪਾਣੀ ਇਹਦਾ ਰਕਬਾ ਸ਼ਿਫਟ ਸਾਡਾ ਕੀਤਾ ਜਾਵੇ ਬਸ।
ਠੀਕ ਹੈ, ਧੰਨਵਾਦ।
ਬੇਨਤੀ ਹੈ।